ਹਰ ਸਾਲ ਦੀ ਤਰ੍ਹਾਂ ਇਹ ਉਪਰਾਲਾ ਕੀਤਾ ਹੈ ਕਿ ਇੱਕ ਵਿਸ਼ਾਲ ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਗੁਰਦੁਆਰਾ ਸਾਹਿਬ ਗੋਬਿੰਦਗੜ੍ਹ ਤੋਂ ਆਰੰਭ ਹੋਇਆ, ਜੋ ਇਸ ਵੇਲੇ ਗੁਰਦੁਆਰਾ ਸੈਂਟਰ ਟਾਊਨ ਜਲੰਧਰ ਵਿਖੇ ਪਹੁੰਚਿਆ ਹੈ, ਜਿਸ ਨੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ, ਵੱਖ-ਵੱਖ ਪੜਾਵਾਂ ਤੋਂ ਹੋ ਕੇ ਸੰਗਤ ਨੂੰ ਦਰਸ਼ਨ ਦੇ ਕੇ ਸਤਿਗੁਰਾਂ ਨੇ ਇਸ ਸਥਾਨ ਤੇ ਰਾਤ ਨੂੰ ਆ ਕੇ ਜੋ ਨਗਰ ਕੀਰਤਨ ਹੈ ਉਹਦੀ ਸੰਪੂਰਨਤਾ ਹੋਣੀ ਹੈ। ਤੇ ਨਗਰ ਕੀਰਤਨ ਆਯੋਜਿਤ ਕਰਦੇ ਨੇ ਔਰ ਸਮੁੱਚੇ ਸ਼ਹਿਰ ਦੀ ਸੰਗਤ ਸੇਵਾ ਕਰਦੀ ਹੈ, ਦਰਸ਼ਨ ਕਰਦੀ ਹੈ। ਉਵੇਂ ਅਸੀਂ ਹਰ ਥਾਂ ਤੇ ਥਾਂ ਥਾਂ ਤੋਂ ਨਗਰ ਕੀਰਤਨ ਜੋ ਅਸੀਂ ਇੱਕ ਪਿੰਡ ਦੇ ਵਿੱਚੋਂ ਕਈ ਕਈ ਨਗਰ ਕੀਰਤਨ ਅਸੀਂ ਇੱਕੋ ਇੱਕੋ ਦਿਨ ਆਰੰਭ ਕਰਦੇ ਹਾਂ। ਜੇਕਰ ਅਸੀਂ ਸਾਰੇ ਰਲ ਮਿਲ ਕਰਕੇ ਸਾਰੇ ਸੰਗਤ ਇੱਕ ਥਾਂ ਤੇ ਇਕੱਤਰ ਹੋ ਕੇ ਤੇ ਇੱਕ ਹੀ ਨਗਰ ਕੀਰਤਨ ਇੱਕ ਹੀ ਥਾਂ ਤੋਂ ਇੱਕ ਹੀ ਨਗਰ ਵਿੱਚ ਇੱਕ ਹੀ ਸ਼ਹਿਰ 'ਚ ਆਰੰਭ ਕੀਤਾ ਜਾਏ ਤੇ ਇੱਕ ਬਹੁਤ ਵਧੀਆ ਸੁਨੇਹਾ ਜਿਹੜਾ ਹੈ ਇਹ ਸਾਰੀ ਕੌਮ ਦੇ ਵਿੱਚ ਇਕਸਾਰਤਾ ਦਾ, ਇੱਕ ਸੁਰਤਾ ਦਾ ਜਾਂਦਾ ਹੈ। ਸਾਹਿਬ ਕਮਾਲ ਸਰਬੰਸਦਾਨੀ ਅੰਮ੍ਰਿਤ ਦੇ ਦਾਤੇ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਅੱਜ ਜਲੰਧਰ ਸ਼ਹਿਰ ਵਿੱਚ ਸਾਰੇ ਹੀ ਸ਼ਹਿਰ ਦੀਆਂ ਸੰਗਤਾਂ ਔਰ ਸਾਰੇ ਹੀ ਸ਼ਹਿਰ ਦੀਆਂ ਪ੍ਰਬੰਧਕ ਕਮੇਟੀਆਂ, ਸਿੰਘ ਸਭਾਵਾਂ, ਸਭਾ ਸੁਸਾਇਟੀਆਂ ਨੇ ਮਿਲ ਕਰਕੇ ਹਰ ਸਾਲ ਦੀ ਤਰ੍ਹਾਂ ਇਹ ਉਪਰਾਲਾ ਕੀਤਾ ਹੈ ਕਿ ਇੱਕ ਵਿਸ਼ਾਲ ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਗੁਰਦੁਆਰਾ ਸਾਹਿਬ ਗੋਬਿੰਦਗੜ੍ਹ ਤੋਂ ਆਰੰਭ ਹੋਇਆ, ਜੋ ਇਸ ਵੇਲੇ ਗੁਰਦੁਆਰਾ ਸੈਂਟਰ ਟਾਊਨ ਜਲੰਧਰ ਵਿਖੇ ਪਹੁੰਚਿਆ ਹੈ, ਜਿਸ ਨੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ, ਵੱਖ-ਵੱਖ ਪੜਾਵਾਂ ਤੋਂ ਹੋ ਕੇ ਸੰਗਤ ਨੂੰ ਦਰਸ਼ਨ ਦੇ ਕੇ ਸਤਿਗੁਰਾਂ ਨੇ ਇਸ ਸਥਾਨ ਤੇ ਰਾਤ ਨੂੰ ਆ ਕੇ ਜੋ ਨਗਰ ਕੀਰਤਨ ਹੈ ਉਹਦੀ ਸੰਪੂਰਨਤਾ ਹੋਣੀ ਹੈ। ਜਿੱਥੇ ਨਗਰ ਕੀਰਤਨ ਸਮੁੱਚੀਆਂ ਸੰਗਤਾਂ ਦੇ ਵੱਲੋਂ ਰਲ ਮਿਲ ਕਰਕੇ ਅੱਜ ਆਯੋਜਿਤ ਕੀਤਾ ਗਿਆ, ਉੱਥੇ ਇੱਕ ਸਮੁੱਚੀਆਂ ਦੁਨੀਆ ਭਰ ਵਿੱਚ ਵਸਦੀਆਂ ਸਾਰੀਆਂ ਸੰਗਤਾਂ ਵਾਸਤੇ ਇੱਕ ਬਹੁਤ ਵਧੀਆ ਸੁਨੇਹਾ ਜਲੰਧਰ ਸ਼ਹਿਰ ਦੇ ਵਿੱਚੋਂ ਜਾਂਦਾ ਹੈ ਕਿ ਜਿਵੇਂ ਇਹ ਸਾਰੇ ਗੁਰਮੁਖ ਪਿਆਰੇ ਰਲ ਮਿਲ ਕਰਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਔਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਦਾ ਨਗਰ ਕੀਰਤਨ ਸਾਰੇ ਇਕੱਤਰ ਹੋ ਕੇ ਇੱਕ ਥਾਂ ਤੋਂ ਆਰੰਭ ਕਰਦੇ ਨੇ, ਇੱਕ ਥਾਂ ਤੇ ਸਮਾਪਤੀ ਹੁੰਦੀ ਹੈ ਔਰ ਸਮੁੱਚਾ ਸ਼ਹਿਰ, ਸਮੁੱਚੀਆਂ ਸਿੱਖ ਸਭਾਵਾਂ, ਸਮੁੱਚੀਆਂ ਸਭਾ ਸੁਸਾਇਟੀਆਂ, ਸਮੁੱਚੀਆਂ ਕਮੇਟੀਆਂ, ਸਮੁੱਚੀ ਸੰਗਤ ਇਕੱਤਰ ਹੁੰਦੀ ਹੈ। ਇੱਕ ਬਹੁਤ ਵੱਡਾ ਸਾਰੇ ਗੁਰਸਿੱਖਾਂ ਨੂੰ ਇੱਥੋਂ ਸਾਨੂੰ ਸੇਧ ਲੈਣੀ ਚਾਹੀਦੀ ਹੈ, ਸੁਨੇਹਾ ਲੈਣਾ ਚਾਹੀਦਾ ਹੈ ਕਿ ਜਿਵੇਂ ਰਲ ਮਿਲ ਕਰਕੇ ਇਹ ਗੁਰਮੁਖ ਪਿਆਰੇ, ਇਹ ਸਾਡੇ ਵੀਰ ਇਹ ਨਗਰ ਕੀਰਤਨ ਆਯੋਜਿਤ ਕਰਦੇ ਨੇ ਔਰ ਸਮੁੱਚੇ ਸ਼ਹਿਰ ਦੀ ਸੰਗਤ ਸੇਵਾ ਕਰਦੀ ਹੈ, ਦਰਸ਼ਨ ਕਰਦੀ ਹੈ, ਉਵੇਂ ਅਸੀਂ ਹਰ ਥਾਂ ਤੇ ਥਾਂ ਥਾਂ ਤੋਂ ਨਗਰ ਕੀਰਤਨ ਜੋ ਅਸੀਂ ਇੱਕ ਪਿੰਡ ਦੇ ਵਿੱਚੋਂ ਕਈ ਕਈ ਨਗਰ ਕੀਰਤਨ ਅਸੀਂ ਇੱਕੋ ਇੱਕੋ ਦਿਨ ਆਰੰਭ ਕਰਦੇ ਹਾਂ। ਜੇਕਰ ਅਸੀਂ ਸਾਰੇ ਰਲ ਮਿਲ ਕਰਕੇ ਸਾਰੇ ਸੰਗਤ ਇੱਕ ਥਾਂ ਤੇ ਇਕੱਤਰ ਹੋ ਕੇ ਤੇ ਇੱਕ ਹੀ ਨਗਰ ਕੀਰਤਨ ਇੱਕ ਹੀ ਥਾਂ ਤੋਂ ਇੱਕ ਹੀ ਨਗਰ ਵਿੱਚ ਇੱਕ ਹੀ ਸ਼ਹਿਰ 'ਚ ਆਰੰਭ ਕੀਤਾ ਜਾਏ ਤੇ ਇੱਕ ਬਹੁਤ ਵਧੀਆ ਸੁਨੇਹਾ ਜਿਹੜਾ ਹੈ ਇਹ ਸਾਰੀ ਕੌਮ ਦੇ ਵਿੱਚ ਇਕਸਾਰਤਾ ਦਾ, ਇੱਕ ਸੁਰਤਾ ਦਾ ਜਾਂਦਾ ਹੈ। ਸੋ ਜਿੱਥੇ ਆਪਾਂ ਗੁਰੂ ਸਾਹਿਬਾਨ ਦੇ ਇਹ ਪੁਰਬ ਮਨਾਉਂਦੇ ਆ, ਉੱਥੇ ਸਤਿਗੁਰਾਂ ਦੇ ਪਾਵਨ ਜੀਵਨ ਤੋਂ, ਪਾਵਨ ਬਾਣੀ ਤੋਂ, ਪਾਵਨ ਇਤਿਹਾਸ ਤੋਂ ਸਾਨੂੰ ਸਾਰਿਆਂ ਨੂੰ ਸੇਧ ਲੈਣ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਆਪਣਾ ਪਾਵਨ ਫਰਮਾਨ ਹੈ, ਯਾਹੀ ਕਾਜ ਧਰਾ ਹਮ ਜਨਮੰ, ਸਮਝ ਲਹੋ ਸਾਧੂ ਸਭ ਮਰਮੰ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਜੋ ਕਾਰਜ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਇਸ ਮਾਤ ਲੋਕ ਤੇ ਅਵਤਾਰ ਧਾਰਨ ਕਰਕੇ ਕੀਤਾ, ਉਹ ਸਭ ਤੋਂ ਵੱਡਾ ਕਾਰਜ ਸਤਿਗੁਰਾਂ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਖੰਡੇ ਬਾਟੇ ਦੀ ਪਾਹੁਲ ਛਕਾ ਕੇ ਪੰਥ ਨੂੰ ਪ੍ਰਗਟ ਕੀਤਾ, ਖਾਲਸਾ ਪੰਥ ਦੀ ਸਾਜਣਾ ਕੀਤੀ। ਅਸੀਂ ਵੀ ਸਾਰੇ ਗੁਰੂ ਕੇ ਬਖਸ਼ੇ ਹੋਏ ਖੰਡੇ ਬਾਟੇ ਦੀ ਪਾਹੁਲ ਛਕ ਕੇ, ਅੰਮ੍ਰਿਤ ਛਕ ਕੇ, ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਬਸਰ ਕਰਨ ਦਾ ਔਰ ਜੀਵਨ ਨੂੰ ਸਫਲ ਕਰਨ ਦਾ ਯਤਨ ਕਰੀਏ ਔਰ ਪੰਥਕ ਏਕਤਾ ਵਾਸਤੇ, ਪੰਥਕ ਇਕਜੁੱਟਤਾ ਵਾਸਤੇ, ਜੋ ਕਿ ਗੁਰੂ ਸਾਹਿਬ ਦਾ ਹੁਕਮ ਵੀ ਹੈ ਕਿ ਪੰਥ ਦਾ ਭਲਾ ਲੋਚਣਾ ਔਰ ਪੰਥ ਦੇ ਵਾਧੇ ਵਾਸਤੇ ਯਤਨ ਕਰਨਾ, ਅਸੀਂ ਵੀ ਸਾਰੇ ਇਹਨਾਂ ਸਾਰੇ ਕਾਰਜਾਂ ਦੇ ਵਾਸਤੇ ਯਤਨਸ਼ੀਲ ਹੋਈਏ। ਮੈਂ ਜਿੱਥੇ ਸਮੁੱਚੀ ਜਲੰਧਰ ਸ਼ਹਿਰ ਨਿਵਾਸੀ ਸੰਗਤਾਂ ਨੂੰ, ਸਭਾ ਸੁਸਾਇਟੀਆਂ, ਕਮੇਟੀਆਂ ਨੂੰ ਇਹਨਾਂ ਕਾਰਜਾਂ ਦੀ ਵਧਾਈ ਦਿੰਦਾ, ਸਮੁੱਚੀ ਸੰਗਤ ਨੂੰ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦੀ ਵਧਾਈ ਦਿੰਦਾ, ਉੱਥੇ ਉਮੀਦ ਵੀ ਕਰਦਾ ਤੇ ਅਰਦਾਸ ਵੀ ਕਰਦਾ ਹਾਂ ਕਿ ਸਤਿਗੁਰੂ ਇਹਨਾਂ ਗੁਰਮੁਖ ਪਿਆਰੇ ਦੇ ਸਿਰ ਤੇ ਐਵੇਂ ਹੀ ਮਿਹਰ ਭਰਿਆ ਹੱਥ ਰੱਖਣ। ਇਹ ਸਾਰੇ ਆਪਸੀ ਪ੍ਰੇਮ ਪਿਆਰ ਇਤਫਾਕ ਦੇ ਨਾਲ ਹਰ ਸਾਲ ਜੋ ਇਹ ਕਾਰਜ ਸਾਰੇ ਸਲਾਹ ਮਸ਼ਵਰਾ ਕਰਕੇ ਕਰਦੇ ਨੇ, ਇਸੇ ਤਰ੍ਹਾਂ ਹੀ ਇਹ ਕਾਰਜ ਕਰਦੇ ਰਹਿਣ ਤੇ ਸਾਡੀ ਕੌਮ ਜਿਹੜੀ ਇਕਜੁੱਟਤਾ ਹੈ ਉਹ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਇਸ ਵਾਰ ਤੰਤੀ ਦੇ ਨਾਲ ਜਿਹੜਾ ਉਹ ਵੀ ਜੋੜਨ ਦੀ ਕੋਸ਼ਿਸ਼ ਹਮੇਸ਼ਾ ਤੋਂ ਹੀ ਕੀਤੀ ਜਾਂਦੀ ਹੈ, ਇਸ ਵਾਰ ਵੀ ਖਾਸ ਤੌਰ ਦੇ ਉੱਤੇ ਉਪਰਾਲੇ ਕੀਤੇ ਗਏ ਨੇ। ਕਿਵੇਂ ਦੇਖਦੇ ਹੋ ਤੁਸੀਂ ਕਿ ਤੰਤੀ ਸਾਜ਼ ਜਿਹੜੇ ਨੇ ਅੱਜ ਦੇ ਸਮੇਂ 'ਚ ਕੀਰਤਨੀਆਂ ਲਈ ਕਿੰਨੇ ਕੁ ਜ਼ਿਆਦਾ ਜ਼ਰੂਰੀ ਨੇ, ਜਿਨ੍ਹਾਂ ਤੋਂ ਵਿਚਰਦੇ ਜਾ ਰਹੇ ਨੇ?
ਦੇਖੋ, ਤੰਤੀ ਸਾਜ਼ ਸਾਡੇ ਪੁਰਾਤਨ ਸਾਜ਼ ਨੇ, ਸਾਡੇ ਗੁਰੂ ਸਾਹਿਬਾਨਾਂ ਨੇ ਇਜਾਦ ਕੀਤੇ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਲ ਭਾਈ ਮਰਦਾਨਾ ਜੀ ਨੇ ਰਬਾਬ ਦੇ ਨਾਲ ਕੀਰਤਨ ਕੀਤਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਰੰਦੇ ਨਾਲ ਕੀਰਤਨ ਕੀਤਾ। ਇਸੇ ਤਰ੍ਹਾਂ ਸਾਡੇ ਗੁਰੂ ਸਾਹਿਬਾਨ ਵੀ, ਔਰ ਜੋ ਗੁਰੂ ਸਾਹਿਬਾਨ ਦੇ ਸਮੇਂ ਕੀਰਤਨੀਏ ਸਿੱਖ ਹੋਏ, ਸਿੰਘ ਹੋਏ, ਉਹਨਾਂ ਸਾਰਿਆਂ ਨੇ ਤੰਤੀ ਸਾਜ਼ਾਂ ਦੇ ਨਾਲ ਜੋ ਗੁਰਬਾਣੀ ਹੈ ਉਹਨੂੰ ਰਾਗ ਵਿੱਚ ਗਾਉਣ ਦਾ ਜਿਹੜਾ ਸੀਗਾ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਸੀ ਭਾਈ ਮਰਦਾਨਾ ਜੀ ਨੂੰ ਕਿ ਜੇਕਰ ਤੂੰ ਗੁਰਬਾਣੀ ਨੂੰ ਰਾਗ ਵਿੱਚ ਮਿਲਾਏ ਕੇ ਗਾਵੇਂ ਤੇ ਤੇਰਾ ਦੋਹੀਂ ਜਹਾਨੀ ਭਲਾ ਹੋਵੇ। ਇਹ ਬਹੁਤ ਭਲੇ ਵਾਲਾ ਕਾਰਜ ਹੈ ਔਰ ਪੰਥ ਦੀ ਚੜ੍ਹਦੀ ਕਲਾ ਵੱਲ ਇੱਕ ਇਹ ਸੰਕੇਤ ਹੈ ਕਿ ਜੇਕਰ ਅਸੀਂ ਤੰਤੀ ਸਾਜ਼ਾਂ ਨੂੰ, ਜੋ ਕਿ ਅਸੀਂ ਬਿਲਕੁਲ ਤਕਰੀਬਨ ਵਿਸਾਰ ਚੁੱਕੇ ਹਾਂ, ਉਹਨੂੰ ਦੁਬਾਰਾ ਜੇਕਰ ਪ੍ਰਮੋਟ ਕਰਨ ਦਾ ਯਤਨ ਕੀਤਾ ਜਾ ਰਿਹਾ ਤਾਂ ਬਹੁਤ ਸ਼ਲਾਘਾਯੋਗ ਕਾਰਜ ਹੈ। ਸਾਨੂੰ ਸਾਰਿਆਂ ਨੂੰ ਇਹਨਾਂ ਕਾਰਜਾਂ ਤੋਂ ਸੇਧ ਲੈਣੀ ਚਾਹੀਦੀ ਹੈ।
ਠੀਕ ਹੈ।
ਠੀਕ ਹੈ ਸਰ।